ਤਿੰਨ ਸੌ ਅਠਾਈ ਪਾਵਨ ਸਰੂਪ ਮਾਮਲੇ ਦੀ, ਕਿਉਂਕਿ ਇਸ ਪੂਰੇ ਮਾਮਲੇ 'ਚ ਇੱਕ ਹੋਰ ਵੱਡੀ ਗ੍ਰਿਫਤਾਰੀ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਪੁਲਿਸ ਨੇ ਕਮਲਜੀਤ ਸਿੰਘ ਨੂੰ ਗ੍ਰਿਫਤਾਰ ਹੁਣ ਕੀਤਾ। ਇਸ ਤੋਂ ਪਹਿਲਾਂ ਦੱਸ ਕੇ ਐਸਐਸ ਕੋਹਲੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਇੱਕ ਜਨਵਰੀ ਤੋਂ, ਉਸ ਤੋਂ ਬਾਅਦ ਇਹ ਦੂਜੀ ਗ੍ਰਿਫਤਾਰੀ ਇਸ ਪੂਰੇ ਮਾਮਲੇ 'ਚ ਹੋਈ ਹੈ। amritsar ਤੋਂ ਹੀ ਪੁਲਿਸ ਨੇ ਕਮਲਜੀਤ ਨੂੰ ਗ੍ਰਿਫਤਾਰ ਕੀਤਾ ਹੈ। sgpc ਦੇ ਸਹਾਇਕ ਸੁਪਰਵਾਈਜ਼ਰ ਰਹਿ ਚੁੱਕੇ ਨੇ Kamaljit Singh ਤੇ ਐਫ ਆਈ ਆਰ ਦੇ ਮੁਤਾਬਿਕ Kamaljit Singh ਦਾ ਨਾਮ ਗਿਆਰ੍ਹਵੇਂ ਨੰਬਰ ਤੇ ਹੈ ਤੇ ਕੱਲ SIT ਨੇ ਇਸੇ ਮਾਮਲੇ ਤਹਿਤ ਪੰਦਰਾਂ ਥਾਵਾਂ ਤੇ ਛਾਪੇਮਾਰੀ ਕੀਤੀ ਸੀ, ਦਬਿਸ਼ ਦਿੱਤੀ ਸੀ। ਚੰਡੀਗੜ੍ਹ, amritsar, ਗੁਰਦਾਸਪੁਰ, ਤਰਨਤਾਰਨ ਚ ਤੇ ਰੋਪੜ 'ਚ ਵੀ ਦਬਿਸ਼ ਦਿੱਤੀ ਗਈ ਸੀ। ਮੁਲਜ਼ਮਾਂ ਦੇ ਘਰਾਂ ਤੇ ਦਫ਼ਤਰਾਂ ਦੀ ਤਲਾਸ਼ੀ ਲਈ ਗਈ ਸੀ। ਦੂਜੇ ਪਾਸੇ ਕੱਲ sgpc ਦੇ ਵੱਲੋਂ ਵੀ ਇਸ ਪੂਰੇ ਮਾਮਲੇ 'ਚ ਪ੍ਰੈਸ ਕਾਨਫਰੰਸ ਕਰਕੇ ਸਰਕਾਰ ਨੂੰ ਦਖਲਅੰਦਾਜ਼ੀ ਨਾ ਕਰਨ ਦੇ ਲਈ ਕਿਹਾ ਗਿਆ ਸੀ। ਤੇ ਇਸ ਪੂਰੇ ਮਾਮਲੇ 'ਚ ਐਫ ਆਈ ਆਰ ਦਰਜ ਹੋਈ ਸੀ ਸੱਤ ਦਸੰਬਰ ਨੂੰ ਤੇ ਉਸ ਤੋਂ ਬਾਅਦ SIT ਦਾ ਗਠਨ ਕੀਤਾ ਗਿਆ। ਪਹਿਲੀ ਗ੍ਰਿਫਤਾਰੀ ਇੱਕ ਜਨਵਰੀ ਨੂੰ ਹੋਈ ਸੀ। ਹਾਲਾਂਕਿ ਜੇ ਮੈਂ ਜ਼ਿਕਰ ਕਰਾਂ ਐਸਐਸ ਕੋਹਲੀ ਦਾ ਤੇ ਉਹਨਾਂ ਦਾ ਛੇ ਦਿਨਾਂ ਦਾ ਰਿਮਾਂਡ ਹਾਸਲ ਕੀਤਾ ਜਾ ਚੁੱਕਿਆ ਹੈ। SIT ਪੁੱਛ ਪੜਤਾਲ ਲਗਾਤਾਰ ਇਸ ਪੂਰੇ ਮਾਮਲੇ 'ਚ ਕਰ ਰਹੀ ਹੈ। ਤਸਵੀਰ ਤੁਸੀਂ Kamaljit Singh ਦੀ ਦੇਖ ਪਾ ਰਹੇ ਹੋ, ਇਹਨਾਂ ਦੀ ਗ੍ਰਿਫਤਾਰੀ ਦੇਰ ਰਾਤ ਹੋਈ ਹੈ। ਹਾਲਾਂਕਿ ਗਿਆਰ੍ਹਵੇਂ ਨੰਬਰ ਤੇ ਐਫ ਆਈ ਆਰ 'ਚ ਇਹਨਾਂ ਦਾ ਨਾਮ ਦਰਜ ਹੈ, ਕਿਉਂਕਿ ਸੋਲਾਂ ਤਤਕਾਲੀ ਅਹੁਦੇਦਾਰ ਜੋ ਕਿ sgpc ਤੇ ਰਹਿ ਚੁੱਕੇ ਨੇ, ਉਹਨਾਂ ਦੇ ਖਿਲਾਫ ਐਫ ਆਈ ਆਰ ਇਹ ਪੂਰੀ ਦਰਜ ਕੀਤੀ ਗਈ ਸੀ, ਬਾਈ ਨੇਮ ਪਰਚਾ ਦਰਜ ਕੀਤਾ ਗਿਆ ਸੀ। ਤੇ ਹੁਣ ਇਸ ਪੂਰੇ ਮਾਮਲੇ 'ਚ ਅਹਿਮ ਗ੍ਰਿਫਤਾਰੀ ਹੋਈ ਹੈ, ਦੂਜੀ ਗ੍ਰਿਫਤਾਰੀ ਇਸ ਨੂੰ ਕਿਹਾ ਜਾ ਸਕਦਾ ਹੈ।
ਗਾਇਬ ਹੋਏ ਤਿੰਨ ਸੌ ਅਠਾਈ ਪਾਵਨ ਸਰੂਪ ਮਾਮਲੇ ਦੇ ਵਿੱਚ punjab police ਦੀ SIT ਨੇ ਐਕਸ਼ਨ ਤੇਜ਼ ਕਰ ਦਿੱਤਾ ਹੈ। ਸੀਏ satinder singh kohli ਦੀ ਗ੍ਰਿਫਤਾਰੀ ਤੋਂ ਬਾਅਦ ਹੁਣ SIT ਨੇ ਹੋਰ ਸਬੂਤਾਂ ਦੀ ਤਲਾਸ਼ ਸ਼ੁਰੂ ਕਰ ਦਿੱਤੀ ਹੈ। ਇਸ ਦੇ ਤਹਿਤ ਹੀ ਪੰਜਾਬ ਦੇ ਵੱਖ-ਵੱਖ ਪੰਦਰਾਂ ਜਗ੍ਹਾ ਤੇ ਛਾਪੇਮਾਰੀ ਕੀਤੀ ਗਈ। ਚੰਡੀਗੜ੍ਹ ਦੇ ਵਿੱਚ ਦੋ, amritsar ਦੇ ਵਿੱਚ ਅੱਠ ਥਾਵਾਂ ਸਮੇਤ ਗੁਰਦਾਸਪੁਰ, ਰੋਪੜ ਅਤੇ ਤਰਨਤਾਰਨ ਦੇ ਵਿੱਚ SIT ਨੇ ਰੇਡ ਕੀਤੀ। ਇਸ ਦੇ ਵਿੱਚ ਸੀਏ satinder kohli ਦੇ ਟਿਕਾਣੇ ਵੀ ਸ਼ਾਮਲ ਨੇ, ਜਿੱਥੋਂ ਕੋਈ ਅਹਿਮ ਸੁਰਾਗ ਮਿਲਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ।
ਪੰਦਰਾਂ ਜਗ੍ਹਾ ਅੱਜ ਸਰਚ ਕੀਤੀ ਜਾ ਰਹੀ ਹੈ। ਉਹਦੇ ਵਿੱਚ ਦੋ ਜਗ੍ਹਾ ਹੈਗੀਆਂ ਚੰਡੀਗੜ੍ਹ, amritsar ਸ਼ਹਿਰ ਦੇ ਵਿੱਚ ਅੱਠ ਜਗ੍ਹਾ, ਗੁਰਦਾਸਪੁਰ, ਰੋਪੜ, ਤਰਨਤਾਰਨ ਤੇ amritsar ਰੂਰਲ ਦੇ ਏਰੀਏ 'ਚ ਵੀ ਜਿਹੜੀ ਸਰਚ ਕੀਤੀ ਜਾ ਰਹੀ ਹੈ। ਔਰ ਇਹਦੇ 'ਚ ਮੇਨ ਸਾਡੇ ਗਜ਼ਟਡ ਅਫਸਰ ਔਰ ਸੀਨੀਅਰ ਅਫਸਰ ਉਹਨੂੰ ਸੁਪਰਵਾਈਜ਼ ਕਰ ਰਹੇ ਹੈ।
ਤਾਂ ਉਧਰ ਪੁਲਿਸ ਕਾਰਵਾਈ ਵਿਚਾਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ harjinder singh dhami ਨੇ ਵੱਡੇ ਸਵਾਲ ਖੜੇ ਕਰ ਦਿੱਤੇ। ਐਫ ਆਈ ਆਰ ਦਰਜ ਕਰਨ ਤੋਂ ਲੈ ਕੇ ਗ੍ਰਿਫਤਾਰੀ ਤੇ ਰੇਡ ਨੂੰ ਲੈ ਕੇ ਪ੍ਰਧਾਨ ਧਾਮੀ ਨੇ ਸਖਤ ਇਤਰਾਜ਼ ਜਤਾਇਆ। ਉਹਨਾਂ ਸਰਕਾਰ ਤੇ ਪੁਲਿਸ ਨੂੰ ਦੋ ਟੁੱਕ ਕਿਹਾ ਕਿ ਕਮੇਟੀ ਦੇ ਕਿਸੇ ਵੀ ਮਾਮਲੇ ਦੇ ਵਿੱਚ ਸਰਕਾਰੀ ਦਖਲਅੰਦਾਜ਼ੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਜਦੋਂ ਤੱਕ ਉਹ ਚੌਕੀਦਾਰ ਹਨ, ਜਾਗਦੇ ਰਹੋ ਦਾ ਹੋਕਾ ਦਿੰਦੇ ਰਹਿਣਗੇ।
ਕਿ ਮੈਂ ਬਤੌਰ ਸ਼੍ਰੋਮਣੀ ਕਮੇਟੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੋਣ ਦੇ ਨਾਤੇ ਕਿਸੇ ਵੀ ਢੰਗ ਦੀ ਸਰਕਾਰੀ ਦਖਲਅੰਦਾਜ਼ੀ ਜਿਹੜੀ ਆ ਉਹ ਨਹੀਂ ਹੋਣ ਦੇਣੀ। ਕਿ ਸਹਿਯੋਗ ਕਰੋ, ਕੀ ਸਹਿਯੋਗ ਕਰੀਏ? ਪੁਲਿਸ ਨੂੰ ਅੰਦਰ ਵਾੜਨ ਦਾ ਸਹਿਯੋਗ ਕਰੀਏ, ਪੁਲਿਸ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰਲੇ ਪ੍ਰਬੰਧ ਦਾ ਸਹਿਯੋਗ ਕਰੀਏ, ਫਿਰ ਇਹ ਪਿਰਤ ਕਿਵੇਂ ਚੱਲੂਗੀ? ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਗਭਗ ਇੱਕ ਪਾਸੇ ਹੋ ਜਾਊ, ਫਿਰ ਸਿੱਧੇ ਪ੍ਰਬੰਧ ਸਰਕਾਰਾਂ ਦੇ ਹੋ ਜਾਣਗੇ।
ਧਾਮੀ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਆਮ ਆਦਮੀ ਪਾਰਟੀ ਨੇ ਕਿਹਾ ਕਿ ਅਸੀਂ ਕੋਈ ਗਲਤ ਕੰਮ ਨਹੀਂ ਕਰ ਰਹੇ, ਗੁਰੂ ਸਾਹਿਬ ਨੇ ਜੋ ਡਿਊਟੀ ਲਗਾਈ ਹੈ ਉਸ ਦਾ ਫਰਜ਼ ਅਦਾ ਕਰ ਰਹੇ ਹਾਂ।
ਉਹ ਕੌਣ ਨੇ ਇਨਵੋਲਵਮੈਂਟ ਵਾਲੇ? ਧਾਮੀ ਕੌਣ ਹੈ? ਅੱਜ ਜਿੰਨੇ ਸਿੱਖ ਖਲੋਤੇ ਆ, ਗੁਰੂ ਗ੍ਰੰਥ ਸਾਹਿਬ ਸਭ ਦਾ ਸਾਂਝਾ। ਅੱਜ ਇੱਥੇ ਕਿਤੇ ਗੁਰਦੁਆਰੇ 'ਚ ਕੋਈ ਹੋ ਜਾਂਦੀ ਆ, ਉਸੇ ਵੇਲੇ ਲੋਕ ਵਿਚਾਰੇ ਕਹਿੰਦੇ ਆ ਪੁਲਿਸ ਦਾ। ਜਦੋਂ ਤਾਂ ਬਾਹਰ ਪਿੰਡਾਂ 'ਚ ਕਿਤੇ ਹੁੰਦੇ ਆ, ਉਦੋਂ ਤਾਂ ਧਾਮੀ ਸਾਹਿਬ ਕਹਿੰਦੇ ਸਰਕਾਰ ਨੇ ਕੁਝ ਕੀਤਾ ਨਹੀਂ। ਸਾਧੇ ਹੁਣ ਕਰਨ ਲੱਗੇ ਆ, ਜੇ ਕੀਤਾ ਹੁਣ ਧਾਮੀ ਸਾਹਿਬ ਨੂੰ ਕਿਉਂ ਕਿਉਂ ਦੁਖਦੀ ਹੈ ਜੀ? ਧਾਮੀ ਸਾਹਿਬ ਕਿਉਂ ਉਹਨਾਂ ਦੇ ਉਹ ਢਿੱਡ ਪੀੜ ਹੋਈ ਜਾਂਦੀ ਆ? ਉਹਨਾਂ ਨੇ ਜਿਹੜੀ ਚਾਕਰੀ ਕੀਤੀ sukhbir badal ਦੀ, ਉਹ ਕਰ ਲਓ, ਉਹਨਾਂ ਕੋਈ ਕੰਮ ਹੋਇਆ ਨਹੀਂ। ਹੁਣ ਉਹ ਐਵੇਂ ਨਾ ਕਰਨ ਦਖਲਅੰਦਾਜ਼ੀ ਦੀ ਬਰਦਾਸ਼ਤ ਕੀਤੀ ਜਾਓ। ਕਾਹਦੀ ਦਖਲਅੰਦਾਜ਼ੀ ਹੈ ਜੀ? ਅਸੀਂ ਕੋਈ ਗਲਤ ਕੰਮ ਕਰ ਰਹੇ? ਅਸੀਂ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਡਿਊਟੀ ਮਿਲੀ ਆ, ਉਹ ਕਰ ਰਹੇ ਹਾਂ ਅਸੀਂ। ਸਭ ਦਾ ਸਾਂਝਾ ਗੁਰੂ ਗ੍ਰੰਥ ਸਾਹਿਬ ਸਰ, ਕੱਲੇ ਧਾਮੀ ਦਾ ਨਹੀਂ ਆ, ਨਾ ਬਾਦਲਾਂ ਦਾ, ਕੱਲਿਆਂ ਦਾ।
ਕਾਬਲੇ ਗੌਰ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਤਿੰਨ ਸੌ ਅਠਾਈ ਸਰੂਪਾਂ ਦੇ ਗੁੰਮ ਹੋਣ ਦਾ ਮਾਮਲਾ ਸਾਲ ਦੋ ਹਜ਼ਾਰ ਵੀਹ ਦੇ ਵਿੱਚ ਪਹਿਲੀ ਵਾਰ ਸਾਹਮਣੇ ਆਇਆ ਸੀ। ਹਾਲਾਂਕਿ ਇਸ ਮਾਮਲੇ ਦੇ ਵਿੱਚ ਅੰਦਰੂਨੀ ਕਾਰਵਾਈ ਕਰਦਿਆਂ sgpc ਨੇ ਆਪਣੇ ਸੋਲਾਂ ਕਰਮਚਾਰੀਆਂ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਸਨ, ਪਰ ਅੱਜ ਤੱਕ ਇਹ ਖੁਲਾਸਾ ਨਹੀਂ ਹੋ ਸਕਿਆ ਕਿ ਆਖਰ ਗਾਇਬ ਹੋਏ ਪਾਵਨ ਸਰੂਪ ਕਿੱਥੇ ਗਏ। ਅਤੇ ਹੁਣ ਇਸੇ ਇੱਕ ਸਵਾਲ ਨੂੰ ਲੈ ਕੇ ਪੰਥਕ ਤੋਂ ਲੈ ਕੇ ਸਿਆਸੀ ਗਲਿਆਰੇ ਤੱਕ ਹਲਚਲ ਵਧੀ ਹੋਈ ਹੈ। Bureau report, news eighteen Punjab.